ਮਿੱਤਰੋ, ਸਤਿ ਸ੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਆਪਣੇ ਨਵੀਂ ਵੀਡੀਓ ਵਿੱਚ। ਉਮੀਦ ਆ ਸਾਰੇ ਠੀਕ ਹੋਵੋਗੇ। ਪਹਿਲਾਂ ਆਪਾਂ ਪਾਈ ਸੀਗੀ ਪਾਲਕ ਦੇ ਜਾਣਕਾਰੀ ਦਿੱਤੀ ਸੀ, ਛੋਟੇ ਕਿਸਾਨ ਨੂੰ ਪਾਲਕ ਲਾਉਣੀ ਚਾਹੀਦੀ ਆ, ਤੇ ਉਸੇ ਦਾ Part 2 ਆ ਜੀ ਅੱਜ, ਦੂਸਰੀ ਵੀਡੀਓ ਆ। ਤੇ ਅੱਜ ਦਾ ਆਪਾਂ ਤੁਹਾਨੂੰ ਹਿਸਾਬ ਕਿਤਾਬ ਦੱਸਾਂਗੇ ਜੀ। ਅੱਜ ਪਾਲਕ ਬਹੁਤ ਤੇਜ਼ ਰਹੀ ਆ। ਪਹਿਲਾਂ ਆਪਾਂ 120 30 ਰੁਪਏ ਦਰਜਨ ਵੇਚਦੇ ਰਹੇ ਆ, ਤੇ ਅੱਜ ਮੰਡੀ ਅੱਜ ਹੈਗੀ ਆ 13 ਅਕਤੂਬਰ। ਅੱਜ ਪਾਲਕ ਵਿਕੀ ਆ ਜੀ 170 ਰੁਪਏ ਦਰਜਨ। ਰੇਟ ਵੱਧ ਗਿਆ ਇੱਕੋ ਦਮ, ਕਿਉਂਕਿ ਦੀਵਾਲੀ ਨੇੜੇ ਆਉਂਦੀ ਜਾਂਦੀ ਆ। ਤੇ ਜਿਹੜੀ ਆਹ ਪੌਦੇ ਪਾਲਕ ਵੱਢਦੇ ਪਏ ਸੀ ਕਿਆਰੇ ਚੋਂ, ਇਹ ਆਪਾਂ ਤਿੰਨੇ ਕਿਆਰੇ ਵਾਹਤੇ ਆ ਵੱਢ ਕੇ, ਤੇ ਆਹ ਕਿਆਰਾ ਵੀ ਕੱਲ੍ਹ ਵੱਢ ਲਿਆ ਤੇ ਅਗਲਾ ਵੀ ਵੱਢ ਲਿਆ। ਤੇ ਉਸ ਤੋਂ ਗਾਂਹ ਹੁਣ ਆਹ ਪਾਣੀ ਲਾਈ ਜਾਂਦੇ ਆ ਕਿਆਰਿਆਂ ਨੂੰ। ਇਹ ਵੱਢ ਕੇ ਆਪਾਂ ਲਾਓ ਤੇ ਉਸ ਤੋਂ ਬਾਅਦ ਇਹ ਵੀ ਵਾਹ ਦੇਣਾ ਵਾ। ਤੇ ਦੂਰੀ ਵਾਰ ਇੱਥੇ ਪਾਲਕ ਤੇ ਹੋਰ ਸਬਜ਼ੀਆਂ ਲਾਵਾਂਗੇ। ਬਾਕੀ ਹੋਰ ਜਾਣਕਾਰੀ ਤੁਹਾਨੂੰ ਆਪਾਂ ਨਾਲ ਦੀ ਨਾਲ ਦਿੰਦੇ ਰਵਾਂਗੇ। ਤੇ ਅੱਜ ਆਪਣੇ ਕੋਲ ਪਾਲਕ ਨਹੀਂ ਵੱਢ ਹੋਣੀ, ਕਿਉਂਕਿ ਆਪਾਂ ਅੱਜ ਵੱਢਣਾ ਝੋਨਾ। ਝੋਨਾ ਵੱਢਣਾ ਤੇ ਨਾਲੇ ਅੱਜ ਆਪਾਂ ਪਾਉਣੀ ਹੈ ਤੇ ਰੇਹ ਪਾਲਕ ਤੇ ਨਾਲੇ ਕਰਨੀ ਸਪਰੇਅ। ਅੱਜ ਆਪਾਂ ਥੋੜ੍ਹਾ ਵੱਢਣ ਦਾ ਪ੍ਰੋਗਰਾਮ ਕੈਂਸਲ ਆ। ਤੇ ਇਹ ਪਾਲਕ ਜੀ ਆਪਾਂ ਥੋੜ੍ਹੀ ਜਿਹੀ ਸਸਤੀ ਦੇਤੀ ਆ, ਤੁਹਾਨੂੰ ਦੱਸਿਆ ਰੇਟ 170 ਰੁਪਏ ਚੱਲਦਾ ਪਿਆ ਅੱਜ ਦਾ ਮੰਡੀ, ਕਿਉਂਕਿ ਦੀਵਾਲੀ ਆ ਗਈ, ਅੱਪ ਹੋ ਗਿਆ ਰੇਟ। ਇਹ ਸਸਤੀ ਦੇਣ ਦਾ ਕਾਰਨ ਇਹੀ ਆ, ਤੁਹਾਨੂੰ ਦਿਖਾਉਣਾ। ਮੀਂਹ ਨੇ ਨਾ ਪੱਤੇ ਐਂ ਪਾੜ ਤੇ ਐਂ ਕਰਕੇ, ਇਹ ਫਿਰ ਛਾਂਟਣੀ ਪੈਂਦੀ ਹੈ। ਜਿਵੇਂ ਹੁਣ ਵੱਢੀ, ਜਿਵੇਂ ਆਹ ਇੱਕ ਪੱਤਾ ਇਹ ਚੰਗਾ ਨਿਕਲ ਆਉਣਾ, ਬਾਕੀ ਸਾਰੇ ਬੇਕਾਰ ਹੋ ਗਏ। ਜਿਵੇਂ ਆਹ ਹੁਣ ਵੱਢੀ, ਇਹ ਚੋਂ ਇੱਕ ਪੱਤਾ ਸਹੀ ਨਿਕਲਣਾ, ਬਾਕੀ ਬੇਕਾਰ ਹੋ ਗਏ। ਤਾਂ ਕਰਕੇ ਆਪਾਂ ਹੁਣ ਠੇਕਾ ਕਰਕੇ ਦੇਤੀ 130 ਰੁਪਏ ਦੇ ਹਿਸਾਬ ਨਾਲ। ਤੇ ਬਾਕੀ ਆਪਾਂ ਆਪ ਹੀ ਲਾਉਣੇ ਹੁੰਦੇ ਆ। ਹਾਂ, ਆਪ ਜਾ ਕੇ ਵੇਚੀਏ। ਸਹੀ ਪਾਲਕ ਆ ਜਿਹੜੀ ਆਪਣੀ ਹੁਣ ਵਧੀਆ, ਉਹ 170 ਰੁਪਏ ਵਿਕਦੀ ਪਈ ਆ। ਤੇ ਆਪਣੇ ਕੋਲੋਂ ਹੁਣ 2 ਦਿਨ ਜਾਇਆ ਨਹੀਂ ਜਾਣਾ, ਕਿਉਂਕਿ ਆਪਾਂ ਵੱਢਣ ਲੱਗੇ ਝੋਨਾ ਅੱਜ 31, ਤੇ ਤੁਹਾਨੂੰ ਉਹ ਵੀ ਵਿਖਾਉਣੇ ਆ, ਵੀਡੀਓ ਦੇ ਵਿੱਚ ਬਣੇ ਰਿਹਾ ਜੋ। ਉਹ ਕਿਆਰਾ ਆਪਣਾ ਵੱਢਿਆ ਗਿਆ ਤੇ ਇੱਧਰ ਉਹ ਵੀ ਕਿਆਰਾ ਸਿਰਾ ਵੱਢਿਆ ਗਿਆ। ਪਾਣੀ ਲਾਉਣ ਦਾ ਕਾਰਨ ਭੁੱਲ ਗਿਆ ਦੱਸਣਾ ਵੀ ਪਾਣੀ ਕਾਹਤੋਂ ਲਾਉਣੇ ਪਏ ਪਾਲਕ ਨੂੰ ਆਪਾਂ। ਆਹ ਦਿਨਾਂ 'ਚ ਨਾ ਗਰਮੀ ਬਹੁਤ ਹੁੰਦੀ ਦੁਪਹਿਰੇ, ਤੇ ਪੱਤੇ ਕੁਮਲਾ ਜਾਂਦੇ ਪਾਲਕ, ਆਪਾਂ ਨੂੰ 3 ਵਜੇ ਵੱਢਣ ਬੈਠਣਾ ਪੈਂਦਾ। ਤੇ ਜੋ ਵੱਢਦੇ ਨਾ ਪਾਲਕ, ਜਿਹੜੇ ਪੱਤੇ ਪਾਟੇ ਤਾਂ ਹੈਗੇ ਹੀ ਆ, ਹੋਰ ਜਿਹੜੇ ਕੁਮਲਾਏ ਹੁੰਦੇ ਨਾਲ ਉਹ ਵੀ ਸੁੱਟਣੇ ਪੈ ਜਾਂਦੇ ਆ। ਫਿਰ ਤਾਂ ਕਰਕੇ ਪਾਣੀ ਲਾਉਣੇ ਆ। ਪਾਣੀ ਨਾਲ ਨਾ ਪਾਲਕ ਸਹੀ ਨਿਕਲਦੀ ਆ। ਜਿਹੜੇ ਕੁਮਲਾਉਂਦੇ ਆ ਪੱਤੇ, ਆਹ ਜਿਵੇਂ ਇਹਨੂੰ ਪਾਣੀ ਲੱਗਾ ਆ, ਖਿੜੀ ਖੜੀ ਨਾ ਪਾਲਕ ਇਹ ਸਾਰੀ ਕਦੇ, ਤਾਂ ਕਰਕੇ ਆ ਇਹ ਪਾਲਕ ਵੱਢਣੀ ਸੌਖੀ ਹੋ ਜਾਂਦੀ ਆ, ਥੋੜ੍ਹੀ ਜਿਹੀ ਗਿੱਲੀ ਹੁੰਦੀ ਆ, ਜੁੜ ਛੇਤੀ ਜਾਂਦੀ ਆ। ਜਿਹੜਾ ਸੁੱਕਾ ਵਾਹਣ ਹੁੰਦਾ, ਉਹ 'ਚ ਜੋੜਨੀ ਬਹੁਤ ਔਖੀ ਹੁੰਦੀ ਪਾਲਕ। ਉਹ ਵੀ ਆ ਗਈ ਮਸ਼ੀਨ ਆਪਣੇ ਤੇ ਲੱਗ ਗਏ ਝੋਨਾ ਵੱਢਣ। ਅੱਜ ਝੋਨੇ ਦਾ ਕੰਮ ਨਿਬੜ ਜਾਣਾ ਤੇ ਫਿਰ ਪਾਲਕ ਵਾਲੇ ਬੰਨੇ ਹੋ ਜਾਣਾ ਬੰਨੇ ਕੰਮ। ਤੇ 31 ਝੋਨਾ ਜੀ ਆਪਣਾ ਇਹ, ਤੇ ਦੇਖਦੇ ਕੀ ਹਿਸਾਬ ਕਿਤਾਬ ਨਿਕਲਦਾ। ਆਪਣੇ ਏਰੀਏ 'ਚ ਆਪਾਂ ਪਹਿਲਾਂ ਹੀ ਵੱਢਣ ਲੱਗੇ ਆ। ਪਹਿਲਾਂ 14 ਝੋਨਾ ਵੱਢਿਆ, 31 ਪਹਿਲਾਂ ਵੱਢਣ ਲੱਗੇ ਆ ਆਪਾਂ। ਬਾਕੀ ਆਸੇ ਪਾਸੇ ਤਾਂ ਬਹੁਤ ਵੱਢਿਆ ਗਿਆ ਹੋਣਾ, ਆਪਾਂ ਥੋੜ੍ਹਾ ਜਿਹਾ ਪਕਾ ਕੇ ਚੰਗੀ ਤਰ੍ਹਾਂ ਵੱਢਿਆ।
ਬਾਸਪਤੀਆਂ ਵਾਲਿਆਂ ਦੇ ਬਹੁਤ ਨੁਕਸਾਨ ਹੋਏ, ਜਿਨ੍ਹਾਂ ਦੀਆਂ ਬਾਹਲੀਆਂ ਵਧੀਆ ਸੀ ਬਾਸਪਤੀਆਂ, ਤੇ ਆਹ ਸਾਰੀ ਵਿਛ ਗਈ। ਕਿੱਲਾ ਇਹ, ਕਿੱਲੇ ਦਾ ਕਿੱਲਾ ਹੀ ਵਿਛ ਗਿਆ। ਇਹ ਤਾਂ ਚੱਲ ਖੈਰ ਪੱਕੀ ਸੀਗੀ, ਕੋਈ 20-25% ਨੁਕਸਾਨ ਹੋ ਜਾਊਗਾ, ਵੱਢਣ ਲੱਗਿਆਂ ਭੁਰ ਜੂਗੀ। ਜਿਹੜੀ ਦੁੱਧ ਦੇ ਡਿੱਗੇ ਆ ਬਾਸਪਤੀ ਦੁੱਧ ਵਾਲੇ, ਉਹ ਜ਼ਿਆਦਾ ਨੁਕਸਾਨ ਉਹਦਾ ਹੋਣਾ, ਫੋਕ ਬਣ ਗਈ ਆ ਉਹਦਾ, ਜਾਣੀ 50-50% ਵਾਲਾ ਫਰਕ ਪੈ ਗਿਆ ਉਹਦਾ। ਅੱਧੀ ਉਹ ਨਿਕਲਣੀ ਆ, ਜਿੱਥੇ 100 ਗੱਟਾ ਨਿਕਲਣਾ ਉਹ 50 ਗੱਟੇ ਨਿਕਲੇ, ਉਹਦਾ ਇੰਨਾ ਨੁਕਸਾਨ ਹੋਇਆ। ਲੋ ਜੀ, 2 ਸਾਲਾਂ ਬਾਅਦ ਆਪਾਂ ਦਾਣੇ ਪਾਉਣ ਲੱਗੇ ਟਰਾਲੀ 'ਚ। ਪਹਿਲਾਂ 2 ਸਾਲ ਬਾਹਰ ਰਹੇ ਆ ਤੇ 1.5-2 ਸਾਲਾਂ ਬਾਅਦ ਖੇਤੀ ਕੀਤੀ ਆ। ਪਹਿਲਾ ਬੰਬਾ ਅੱਜ ਪਵਾਇਆ ਝੋਨੇ ਦਾ। ਧੂੜ ਉੱਡਦੀ ਆ, ਸੁੱਕਾ ਝੋਨਾ ਪੂਰਾ। ਪ੍ਰੀਤ ਡੀਲਕਸ। ਮਿਹਰ ਕਰੀ ਸੱਚਾ ਪਾਤਸ਼ਾਹ, ਸਭ ਨੂੰ ਵਾਧੂ ਦੇਈਂ ਖਾਣ ਪੀਣ ਨੂੰ। ਲੋ ਮਿੱਤਰੋ, ਝੋਨੇ ਦਾ ਕੰਮ ਨਿਬੜ ਗਿਆ, ਵੇਖ ਲਓ ਇੱਧਰ। ਝੋਨਾ ਗਿਆ ਵੱਢਿਆ ਤੇ ਹੁਣ ਆ ਗਈ ਸਪਰੇਅ ਦੀ ਵਾਰੀ। ਪਾਲਕ ਤੇ ਕਰਨੀ ਆਪਾਂ ਸਪਰੇਅ। ਢੋਲਕੀ ਲਈ ਮਗਰ ਟੰਗ ਤੇ ਸਪਰੇਅ ਆਹ ਲੈ ਕੇ ਆਂਦੀ ਦਵਾ। ਇੱਕ ਤਾਂ ਮੱਛਰੀ ਬਹੁਤ ਹੋਈ ਪਈ ਤੇ ਇੱਕ ਭਮੱਕੜੀ ਬਹੁਤ ਹੋਈ ਪਈ ਆ। ਬਾਕੀ ਪਿੱਛੇ ਸੂਰਜ ਡੁੱਬਦਾ ਘੈਂਟ ਲੱਗਦਾ ਨਾ। ਤੇ ਸਪਰੇਅ ਸਪਰੂ ਕਰਕੇ ਤੇ ਫਿਰ ਅੱਜ ਦੀ ਛੁੱਟੀ, ਅੱਜ ਦੀ ਡਿਊਟੀ ਪੂਰੀ। ਤੇ ਬਾਕੀ ਤੁਸੀਂ ਵੇਖ ਹੀ ਰਹੇ ਆ, ਝੋਨਾ ਆਪਣਾ ਗਿਆ ਵੱਢਿਆ। ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੱਸਾਂਗੇ ਕੱਲ੍ਹ ਨੂੰ ਕੀ। ਅੱਜ ਤਾਂ ਜੁਗਣਾ ਨਹੀਂਗਾ, ਮੰਡੀ ਲਾਤਾ ਵੈਸੇ, ਕੱਲ੍ਹ ਨੂੰ ਵੇਹਨੇ ਕੀ ਹਿਸਾਬ ਦਾ ਕੀ ਨਿਕਲਦਾ ਕਿੱਲੇ ਦਾ। ਬਾਕੀ ਪਾਲਕ ਵੱਢੀ ਗਈ ਆ ਜੀ, ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀ ਦੇਤੀ ਆ, ਤੇ ਉਹ ਵੱਢੀ ਤੁਰੀ ਜਾਂਦੀ ਆ। ਤੇ ਹੋਰ ਜਾਣਕਾਰੀ ਆਪਾਂ ਤੁਹਾਨੂੰ ਅਗਲੀ ਵੀਡੀਓ ਦੇਵਾਂਗੇ। ਅੱਜ ਤਾਂ ਆਪਣਾ ਥੋੜ੍ਹਾ ਬਿਜੀ ਚੱਲਦਾ ਪਿਆ ਸ਼ਡਿਊਲ, ਤੇ ਵੀਡੀਓ ਆਪਣੀਆਂ ਰੈਗੂਲਰ ਆਇਆ ਕਰਨਗੀਆਂ ਆਪਣੀਆਂ ਵੀ, ਤੇ ਜੋ ਆਪਾਂ ਬੁਲਟਾਂ ਦੀਆਂ, ਗੱਡੀਆਂ ਦੀਆਂ, ਉਹ ਜੋ ਜਦੋਂ ਆਈ ਵੀਡੀਓ ਵੀ ਪਾਇਆ ਕਰਾਂਗੇ ਆਪਾਂ ਜ਼ਰੂਰ। ਤੇ ਹੁਣ ਖੈਰ ਆਪਾਂ ਕਰੀਏ ਸਪਰੇਅ, ਕਿਉਂਕਿ ਸੂਰਜ ਗਿਆ ਢਲ, ਟਾਈਮ ਹੋ ਗਿਆ ਖਾਸਾ, ਟਾਈਮ 6 ਵੱਜ ਚੱਲੇ ਆ। ਤੇ ਬਾਕੀ ਹੋਰ ਜਾਣਕਾਰੀ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੇਵਾਂਗੇ। ਹੁਣ ਆਪਾਂ ਸਪਰੇਅ ਕਰਨ ਲੱਗੇ, ਸਪਰੇਅ ਤੁਹਾਨੂੰ ਦੱਸ ਦਿੰਦੇ ਹਾਂ, ਟਿੱਡੀ ਤੇ ਮੱਛਰ ਬਾਹਲਾ ਹੋਇਆ ਪਿਆ ਸੀ, ਉਹਦੀ ਸਪਰੇਅ ਕਰਨ ਲੱਗੇ ਤੇ ਇੱਕ ਕਰਨ ਲੱਗੇ ਸੁੰਡੀ ਦੀ। ਵੀਡੀਓ ਛੇਤੀ ਆਪਾਂ ਨੂੰ ਗੱਡੀਆਂ ਤੇ ਬੁਲਟਾਂ ਤੇ ਮਿਲਣਗੀਆਂ, ਤੇ ਉਦੋਂ ਤੱਕ ਆਪਣੀਆਂ ਇਹ ਵੀਡੀਓ ਜ਼ਰੂਰ ਵਾਚ ਕਰਿਆ ਜੋ ਤੇ ਤਾਂ ਥੋੜ੍ਹੀ ਸਪੋਰਟ ਕਰਿਆ ਜੋ, ਚੈਨਲ ਸਬਸਕ੍ਰਾਈਬ ਕਰਿਆ ਜੋ, ਵੀਡੀਓ ਲਾਈਕ ਕਰਿਆ ਜੋ ਤੇ ਸ਼ੇਅਰ ਕਰਿਆ ਜੋ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ। ਇਹ ਆਪਾਂ ਪਰਸਨਲ ਲਾਈਫ ਜੀ ਥੋੜ੍ਹੀ ਜਿਹੀ ਪਾਉਣੇ ਪਏ ਆ ਆਪਣੇ ਚੈਨਲ ਤੇ, ਤੇ ਨਹੀਂ ਤਾਂ ਆਪਾਂ ਪਾਉਂਦੇ ਰਹਿੰਦੇ ਆ, ਤੇ ਪਰਸਨਲ ਲਾਈਫ ਵੀ ਥੋੜ੍ਹੀ ਵਿਖਾ ਦਈਏ ਆਪਾਂ ਕੀ ਕੀ ਕਰਦੇ ਆ ਜਾਂ ਲਾਈਵ ਸਾਰੀ ਦਿਹਾੜੀ ਦੇ ਵਿੱਚ, ਜਦੋਂ ਬੁਲਟਾਂ ਤੇ ਗੱਡੀਆਂ ਦੀ ਵੀਡੀਓ ਨਹੀਂ ਪਾਉਂਦੇ। ਤੇ ਬਾਕੀ ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਤੇ ਵੀਡੀਓ ਵੇਖਣ ਲਈ ਧੰਨਵਾਦ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ।